ਆ ਲੈ ਚੁੱਕ ਸ਼ੈਂਪੂ, ਤੇ ਹਫ਼ਤੇ 'ਚ ਇੱਕੋ ਪੁੜੀ ਮਿਲਣੀ ਆ, ਭਾਵੇਂ ਤੇਰੇ ਸਿਰ 'ਚੋਂ ਤੇਲ ਨਿਕਲੇ ਤੇ ਭਾਵੇਂ ਨਾ ਨਿਕਲੇ। ਮਾੜੀ ਜੀ ਕੋਈ ਗੱਲ ਤੈਨੂੰ ਕਹਿ ਦੋ ਤੇ ਤੇਰੇ ਗਲੇਡੂ ਅੱਖਾਂ ਤੇ ਆਏ ਹੁੰਦੇ ਆ। ਨਾਲੇ ਹਾਂ ਜਿਹੜਾ ਤੂੰ ਬਲਸ਼ਨ ਬੁਨਾ ਕਰਨ ਡਈ ਨਾ ਰੋਣ ਦਾ, ਘੱਟ ਕਰਿਆ ਕਰ, ਇੱਥੇ ਕੋਈ ਮਰਿਆ ਨਹੀਂ ਆ। ਆਪਣੇ ਘਰ ਦਾ ਫਾਇਦਾ ਤੇ ਤੂੰ ਬੜੀ ਸਾਰੀ ਸੋਚਣੀ ਆ। ਮਾੜੀ ਜੀ ਗੱਲ ਹੁੰਦੀ ਤੇ ਉੱਥੇ ਤੇ ਤੈਨੂੰ ਪਤਾ ਲੱਗ ਜਾਂਦਾ ਵਾ। ਇਹ ਵੀ ਘਰ ਹੀ ਆ ਜਿੱਥੇ ਰਹਿਣ ਡਈ ਆ। ਜੇ ਰਹਿਣ ਡਈ ਆ ਤੈਨੂੰ ਘਰ ਹੀ ਸਮਝ, ਜਾੜਾ ਕਰਨ ਨੂੰ ਕਿਉਂ ਹਰ ਵੇਲੇ ਲੱਗੀ ਰਹਿਨੀ ਆ? ਆਪਣਾ ਭਰਾ ਆਇਆ ਸੀ ਨਾ ਤੇ ਕਾਪੀਆਂ ਚਾਹੀਦੀਆਂ ਸੀ ਤੇ ਉਹਨੂੰ ਫ੍ਰੀ ਦੀਆਂ ਚੁੱਕ ਕੇ ਛੇਤੀ ਨਾਲ ਫੜਾਤੀਆਂ, ਜਿੱਦਾਂ ਇੱਥੇ ਕਿਸੇ ਨੂੰ ਲੋੜ ਹੀ ਨਹੀਂ ਹੁੰਦੀ। ਆਪਣੇ ਘਰ ਦੀਆਂ ਬਚਤਾਂ ਦੀਦੀਆਂ ਨੇ ਤੈਨੂੰ, ਤੇ ਇੱਥੇ ਵੀ ਬਚਤ ਕਰ ਲਿਆ ਕਰ। ਕਰਤੂਤਾਂ ਕਰਨ ਲੱਗੀ ਨਹੀਂ ਵੇਂਦੀ, ਬਹਿ ਜਾਂਦੀ ਰੋਣ ਮੁੜ ਕੇ।